ਬੰਦਾ ਸਿਰ ਤੇ ਹੁੰਦਾ ਭੈਣੇ, ਇੱਕ ਘਰ ਵਾਲੀ ਹੈ, ਉਹਦਾ ਘਰ ਵਾਲਾ ਉਹਦੇ ਨਾਲ ਖੜਾ ਆ, ਤਾਂ ਤੁਹਾਨੂੰ ਲੱਗਦਾ ਵੀ ਉਹ ਘਰ ਵਾਲੀ ਮੈਨੂੰ ਲੱਗਦਾ ਸ਼ਾਇਦ ਦੁੱਗਣੇ ਤਰੀਕੇ ਦੇ ਨਾਲ ਗਰੋ ਕਰਦੀ ਹੈ, ਦੁੱਗਣੇ ਤਰੀਕੇ ਦੇ ਨਾਲ ਉਡਾਨ ਭਰਦੀ ਹੈ?
ਬਿਲਕੁਲ, ਬਹੁਤ ਬਹੁਤ ਇਹ ਗੱਲ ਅਹਿਮੀਅਤ ਰੱਖਦੀ ਹੈ। ਜੇ ਤੁਸੀਂ ਵਿਆਹ ਤੋਂ ਬਾਅਦ, ਮੈਂ ਕਹਿਣੀ ਆ, ਕੁਝ ਅਚੀਵ ਕਰਦੇ ਹੋ ਨਾ, ਜੇ ਕਿਸੇ ਦੇ ਸਾਥ ਦੀ ਲੋੜ ਆ ਤਾਂ ਉਹ ਤੁਹਾਨੂੰ ਸਾਥ ਹੀ ਤੁਹਾਡੇ ਘਰ ਵਾਲੇ ਦਾ ਚਾਹੀਦਾ। ਜੇ ਤੁਹਾਡੇ ਘਰ ਵਾਲਾ ਤੁਹਾਡੇ ਨਾਲ ਖੜ ਗਿਆ ਨਾ, ਮੈਂ ਕਹਿਣੀ ਆ ਤੁਸੀਂ ਪੰਜਾਹ ਸੱਠ ਪਰਸੈਂਟ ਬਾਜੀ ਉੱਥੇ ਜਿੱਤ ਲੈਂਦੇ ਹੋ, ਬਾਕੀ ਚਾਲੀ ਪਰਸੈਂਟ ਰਹਿ ਜਾਂਦੀ ਹੈ ਜਿਹੜੀ ਬਾਕੀ ਸਿਰਦਰਦੀ ਰਹਿੰਦੀ ਆ। ਤੁਸੀਂ ਸੱਠ ਪਰਸੈਂਟ ਜਿਹੜੀ ਇੱਕ ਜੰਗ ਆ ਉੱਥੇ ਜਿੱਤ ਲੈਂਦੇ ਹੋ, ਜਿੱਥੇ ਤੁਹਾਡਾ ਪਤੀ ਤੁਹਾਡੇ ਨਾਲ ਖੜ ਗਿਆ। ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਨਾ ਤੁਹਾਨੂੰ ਫਿਰ ਕਿਸੇ ਹੋਰ ਦੇ ਸਾਥ ਦੀ ਲੋੜ ਆ, ਨਾ ਕਿ ਤੁਹਾਨੂੰ ਇਹ ਲੋੜ ਆ ਕਿ ਮੈਨੂੰ ਕੋਈ ਹੋਰ ਐਪਰੀਸ਼ੀਏਟ ਕਰੇ ਕਿ ਤੂੰ ਕਰ ਸਕਦੀ ਆ। ਜੇ ਤੁਹਾਡੇ ਘਰ ਵਾਲੇ ਨੇ ਇਹ ਗੱਲ ਕਹਿਤੀ ਨਾ, ਇੱਕ ਪਤੀ ਪਤਨੀ ਦਾ ਰਿਸ਼ਤਾ ਇਹੋ ਜਿਹਾ ਹੁੰਦਾ ਵੀ ਜੇ ਤੁਹਾਨੂੰ ਤੁਹਾਡੇ ਪਾਰਟਨਰ ਨੇ ਐ ਕਹਿਤਾ ਨਾ ਕਿ ਨਹੀਂ ਯਾਰ ਤੂੰ ਕਰ ਲੇਂਗੀ, ਤੁਹਾਨੂੰ ਇੰਨੀ ਕੁ ਉਹਦੇ ਵਿੱਚ ਉਹ ਮਿਲਦੀ ਹੈ ਨਾ ਇਨਕਰੇਜਮੈਂਟ ਵੀ ਨਹੀਂ ਯਾਰ ਇਹਨੇ ਕਹਿਤਾ ਤਾਂ ਮੈਂ ਕਰਨਾ ਹੀ ਆ। ਤੁਹਾਡੇ ਤੇ ਇੱਕ ਉਹ ਹੋ ਜਾਂਦਾ, ਪ੍ਰੈਸ਼ਰ ਹੋ ਜਾਂਦਾ ਕਿ ਯਾਰ ਇਹ ਮੇਰੇ ਤੋਂ ਉਮੀਦ ਲਾ ਰਿਹਾ, ਜੇ ਮੈਥੋਂ ਨਹੀਂ ਵੀ ਹੁੰਦਾ ਨਾ ਮੈਂ ਦੁੱਗਣੀ ਮਿਹਨਤ ਕਰੂੰ, ਪਰ ਇਹਨੇ ਉਮੀਦ ਕੀਤੀ ਆ, ਮੈਂ ਕਰਕੇ ਵਿਖਾਉਣਾ, ਇਹ ਨਾਲ ਖੜਾ, ਮੈਂ ਕਰਕੇ ਵਿਖਾਉਣਾ। ਤਾਂ ਇਹ ਚੀਜ਼ ਬਹੁਤ ਮਾਇਨੇ ਰੱਖਦੀ ਆ।